ਇੱਕ ਵਾਰ ਇੱਕ ਪਿੰਡ ਦੇ ਵਿੱਚ ਇੱਕ ਬਜ਼ੁਰਗ ਰਿਹਾ ਕਰਦੇ ਸੀ। ਉਹਦਾ ਇੱਕ ਮੁੰਡਾ ਸੀ। ਉਹ ਕਿਸਾਨੀ ਕਰਕੇ ਆਪਣਾ ਗੁਜ਼ਾਰਾ ਕਰਿਆ ਕਰਦੇ ਸੀ। ਉਹਦੇ ਕੋਲ ਇੱਕ ਦੁੱਧ ਦੇਣ ਵਾਲਾ ਪਸ਼ੂ ਤੇ ਇੱਕ ਘੋੜਾ ਸੀ। ਉਹ ਕਿਤੇ ਖੁੱਲ੍ਹ ਕੇ ਤੇ ਭੱਜ ਗਏ। ਉਹਦੇ ਮੁੰਡੇ ਨੇ ਬੜੀ ਥਾਂ ਲੱਭਿਆ, ਪਰ ਉਹ ਉਹਨਾਂ ਨੂੰ ਕਿਤੇ ਨਾ ਲੱਭੇ। ਪਿੰਡ ਦੇ ਲੋਕ ਆਏ ਤੇ ਕਹਿਣ ਲੱਗੇ ਵੀ ਤੁਹਾਡੇ ਨਾਲ ਤਾਂ ਰੱਬ ਵੀ ਮੂੰਹ ਮੋੜ ਕੇ ਬੈਠਾ। ਤਾਂ ਅੱਗੋਂ ਬਜ਼ੁਰਗ ਕਹਿੰਦੇ, ਜੀ ਇਸ ਵਿੱਚ ਕੋਈ ਭਲਾ ਹੀ ਲੁਕਿਆ ਹੋਣਾ, ਤਾਂ ਹੀ ਕਿਤੇ ਚਲੇ ਗਏ ਨੇ। ਫਿਰ ਕੀ ਹੁੰਦਾ ਕਿ ਇੱਕ ਹਫ਼ਤੇ ਬਾਅਦ ਬਜ਼ੁਰਗ ਦੇ ਘਰ ਉਹ ਘੋੜਾ ਵਾਪਸ ਆ ਜਾਂਦਾ, ਪਰ ਹੁਣ ਉਹ ਇਕੱਲਾ ਨਹੀਂ ਸੀ ਆਇਆ, ਉਹਦੇ ਨਾਲ ਉਹਦੇ ਵਰਗੇ ਚਾਰ ਹੋਰ ਉਹ ਲੈ ਕੇ ਤੇ ਘਰ ਆਇਆ। ਹੁਣ ਉਹੀ ਪਿੰਡ ਵਾਲੇ ਕਹਿਣ ਲੱਗੇ ਵੀ ਤੂੰ ਤਾਂ ਬੜਾ ਕਰਮਾਂ ਵਾਲਾ, ਤੇਰੀ ਤਾਂ ਰੱਬ ਨੇ ਸੁਣ ਲਈ ਹੈ। ਪਰ ਬਜ਼ੁਰਗ ਨੇ ਕਿਹਾ, ਉਹਦੀ ਕਿਰਪਾ ਹੈ ਸਭ। ਉਹਦਾ ਮੁੰਡਾ ਬੜਾ ਖੁਸ਼ ਹੋਇਆ। ਉਹਨੂੰ ਇਹ ਸੀ ਮੈਂ ਇਹਨਾਂ ਨੂੰ ਵੇਖ ਪਰਖ ਲਵਾਂ। ਉਹ ਜਿਵੇਂ ਹੀ ਕੋਲ ਜਾਂਦਾ, ਉਹਨਾਂ ਚੋਂ ਇੱਕ ਘੋੜਾ ਉਹਨੂੰ ਬੜੀ ਜ਼ੋਰ ਕੀ ਲੱਤ ਮਾਰਦਾ ਤੇ ਲੱਤ ਵੀ ਐਵੇਂ ਵੱਜਦੀ ਹੈ ਵੀ ਉਹਦੀ ਲੱਤ ਹੀ ਟੁੱਟ ਜਾਂਦੀ ਹੈ। ਤਾਂ ਫਿਰ ਉਹਨਾਂ ਦੇ ਗਵਾਂਢੀ ਉਹਨਾਂ ਦੇ ਘਰ ਦੁਬਾਰਾ ਆਉਂਦੇ ਨੇ, ਕਹਿੰਦੇ ਇਹ ਘੋੜੇ ਤੁਹਾਡੇ ਲਈ ਚੰਗੇ ਨਹੀਂ ਹੈਗੇ, ਇਹ ਤਾਂ ਤੁਹਾਡੇ ਲਈ ਮਾੜਾ ਸਮਾਂ ਨਾਲ ਲੈ ਕੇ ਆ ਗਏ ਨੇ, ਵੇਖੋ ਤੁਹਾਡੇ ਪੁੱਤ ਦੀ ਲੱਤ ਹੀ ਟੁੱਟ ਗਈ ਏ। ਬਜ਼ੁਰਗ ਨੇ ਅੱਗੋਂ ਕਿਹਾ, ਕੋਈ ਨਾ, ਇਸ ਵਿੱਚ ਵੀ ਉਸ ਪਰਮਾਤਮਾ, ਉਸ ਵਾਹਿਗੁਰੂ ਜੀ ਨੇ ਕੁਝ ਚੰਗਾ ਹੀ ਸੋਚਿਆ ਹੋਣਾ। ਕੁਝ ਦਿਨ ਲੰਘਦੇ ਨੇ ਤੇ ਰਾਜਾ ਆਪਣੇ ਮਹਿਲ 'ਚ ਹੁਣ ਨਾ ਸੈਨਾ ਲਈ ਨੌਜਵਾਨਾਂ ਨੂੰ ਦੇਖ ਪਰਖਣ ਕਰਨ ਲਈ ਵੱਖ-ਵੱਖ ਹੁਣ ਨਗਰਾਂ ਦੇ ਵਿੱਚ ਆਉਂਦਾ। ਉਹ ਜਿਹੜੇ ਵੀ ਨਗਰ 'ਚ ਜਾਂਦਾ, ਉੱਥੋਂ ਦੇ ਸਾਰੇ ਨੌਜਵਾਨਾਂ ਨੂੰ ਲੈ ਜਾਂਦਾ। ਹੁਣ ਸਾਰਿਆਂ ਨੂੰ ਜਾ ਕੇ ਤੇ ਆਪਣੀ ਸੈਨਾ ਦੇ ਵਿੱਚ ਭਰਤੀ ਕਰ ਲੈਂਦਾ। ਹੁਣ ਅੱਜ ਨਾ ਇਹਨਾਂ ਦੇ ਨਗਰ ਦੀ ਵਾਰੀ ਸੀ। ਉਹ ਆਇਆ, ਉਹਨਾਂ ਨੇ ਸਾਰੇ ਇਹਨਾਂ ਦੇ ਨਗਰ ਦੇ ਲੋਕਾਂ ਨੂੰ ਆਪਣੇ ਜਿੰਨੀ ਵੀ ਸੈਨਾ ਸੀ ਨਾ ਉਹਦੇ ਵਿੱਚ ਉਹਨੇ ਕਿਹਾ ਵੀ ਮੈਂ ਤੁਹਾਨੂੰ ਸ਼ਾਮਿਲ ਕਰਨਾ ਤੇ ਸਾਰੇ ਜਣੇ ਆ ਜਾਓ। ਹੁਣ ਨਾ ਉਹਦੇ ਵਿੱਚ ਇਹਦਾ ਜਿਹੜਾ ਬਜ਼ੁਰਗ ਦਾ ਪੁੱਤ ਸੀ, ਉਹਦੀ ਲੱਤ ਟੁੱਟੀ ਹੋਣ ਕਰਕੇ ਇਹਨੂੰ ਛੱਡ ਗਏ। ਹੁਣ ਲੱਤ ਜਿਹੜੇ ਛੱਡ ਕੇ ਚਲੇ ਗਏ ਤੇ ਹੁਣ ਪਿੰਡ ਵਾਲੇ ਫਿਰ ਆ ਗਏ। ਆ ਕੇ ਕਹਿਣ ਲੱਗੇ ਵੀ ਬਜ਼ੁਰਗ ਬਾਬਾ ਵੇਖ ਵੀ ਤੇਰੇ ਪੁੱਤਰ ਨੂੰ ਛੱਡ ਗਏ ਨੇ, ਸਾਡੇ ਪੁੱਤਰ ਹੁਣ ਪੱਕੀ ਨੌਕਰੀ ਲੈ ਕੇ ਆਇਆ ਕਰਨਗੇ ਤੇ ਤੇਰਾ ਪੁੱਤਰ ਫਿਰ ਇਹਨਾਂ ਡੰਗਰਾਂ ਵੱਛਿਆਂ 'ਚ ਜੋਗਾ ਹੀ ਰਹਿ ਗਿਆ। ਇੰਨਾ ਜਦੋਂ ਕਿਹਾ ਤਾਂ ਬਜ਼ੁਰਗ ਫਿਰ ਕਹਿਣ ਲੱਗਾ, ਇਸ ਵਿੱਚ ਵੀ ਉਸ ਪਰਮਾਤਮਾ ਦੀ ਹੀ ਕੋਈ ਨਾ ਕੋਈ ਰਜ਼ਾ ਲੁਕੀ ਹੋਣੀ ਹੈ।
ਇਹ ਸੁਣ ਕੇ ਨਾ ਪਿੰਡ ਵਾਲੇ ਕਹਿੰਦੇ ਵੀ ਇਹ ਤਾਂ ਬਾਬਾ ਜਿਹੜਾ ਇਹ ਉਂਝ ਇਹਦਾ ਦਿਮਾਗ ਹਿੱਲ ਗਿਆ, ਇਹਦੇ ਨਾਲ ਤੇ ਦੁੱਖ ਸੁੱਖ ਕਰਨਾ ਹੀ ਨਹੀਂ ਚਾਹੀਦਾ। ਮੈਨੂੰ ਦੱਸਣ ਦਿਆਂ ਵੀ ਪਹਿਲਾਂ ਤੇ ਘੋੜੇ ਜਿਹੜੇ ਸਨ ਉਹ ਤੇਰੇ ਪੁੱਤਰ ਦੀ ਲੱਤ ਤੋੜ ਦਿੱਤੀ ਏ, ਹੁਣ ਸਾਰਿਆਂ ਦੇ ਪੁੱਤਰ ਨੌਕਰੀ ਭਰਤੀ ਹੋ ਗਏ ਨੇ, ਤੇਰਾ ਰਹਿ ਗਿਆ, ਪਰ ਫਿਰ ਵੀ ਅੱਗੋਂ ਕੁਝ ਨਹੀਂ ਸੁਣਦਾ ਪਿਆ। ਇਹ ਕਹਿ ਕੇ ਹੁਣ ਉਹ ਸਾਰੇ ਜਣੇ ਕੀ ਕਰਦੇ ਆ, ਉਹ ਕਹਿੰਦੇ ਆ ਵੀ ਆਪਾਂ ਇਹਦੇ ਕੋਲ ਹੁਣ ਆਉਣਾ ਹੀ ਨਹੀਂ ਹੈਗਾ। ਕੁਝ ਦਿਨ ਲੰਘਦੇ ਆ ਤੇ ਰਾਜੇ ਦੇ ਘਰ ਨਾ ਜਿਹੜੀ ਵੀ ਉਹਦੇ ਜਿਹੜਾ ਮਹਿਲ ਸੀ ਉੱਥੇ ਦੂਜੀ ਸੈਨਾ ਨੇ ਆ ਕੇ ਨਾ ਤੇ ਉੱਤੇ ਹਮਲਾ ਕਰ ਦਿੱਤਾ। ਜਦੋਂ ਹਮਲਾ ਕੀਤਾ, ਜਿੰਨੀ ਸੈਨਾ ਭਰਤੀ ਕੀਤੀ ਸੀ, ਕੁਝ ਫੱਟੜ ਹੋ ਗਏ, ਕੁਝ ਜ਼ਖਮੀ ਹੋ ਗਏ, ਕਈਆਂ ਦੇ ਅੰਗ ਚਲੇ ਗਏ ਤੇ ਕੋਈ ਅਕਾਲ ਚਲਾਣੇ ਕਰ ਗਏ।
ਹੁਣ ਨਾ ਸਾਰੇ ਜਣੇ ਰੋਣ ਕਰ ਲੈਣ। ਹੁਣ ਕੁਝ ਦਿਨਾਂ ਬਾਅਦ ਉਹਦਾ ਪੁੱਤਰ ਤਾਂ ਠੀਕ ਹੋ ਗਿਆ, ਉਹਦੀ ਲੱਤ ਠੀਕ ਹੋ ਗਈ। ਹੁਣ ਉਹਦੇ ਕੋਲ ਆਏ, ਆ ਕੇ ਕਹਿਣ ਲੱਗੇ, ਬਾਬਾ ਵੀ ਚੰਗਾ ਹੋਇਆ ਤੇਰਾ ਪੁੱਤਰ ਨਹੀਂ ਸੀ ਗਿਆ, ਵੀ ਤੇਰੇ ਪੁੱਤਰ ਨਹੀਂ ਸੀ ਗਿਆ ਤੇ ਅੱਜ ਤੇਰੇ ਕੋਲ ਏ। ਸਾਡੇ ਪੁੱਤਰ ਕਿਸੇ ਦੀ ਅੱਜ ਲੱਤ, ਕਿਸੇ ਦੀ ਬਾਂਹ ਚਲੀ ਗਈ ਏ, ਕਈ ਅਕਾਲ ਚਲਾਣੇ ਕਰ ਗਏ ਨੇ, ਘੱਟ ਤੋਂ ਘੱਟ ਤੇਰਾ ਪੁੱਤਰ ਕੋਲ ਤੇ ਹੈ। ਹੁਣ ਕੁਝ ਦਿਨ ਲੰਘੇ ਤੇ ਉਹੀ ਘੋੜੇ ਹੁਣ ਚੰਗੇ ਭਲੇ ਹੋ ਗਏ। ਉਸ ਦੇ ਉੱਤੇ ਹੁਣ ਉਹ ਸਮਾਨ ਲੱਦ ਕੇ ਇੱਕ ਥਾਂ ਤੋਂ ਦੂਜੇ ਥਾਂ ਤੇ ਜਾਂਦਾ। ਹੁਣ ਇਹ ਵੇਖ ਕੇ ਵੀ ਕਹਿੰਦੇ ਵੀ ਇਹ ਘੋੜੇ ਵੀ ਚੰਗੇ ਨੇ, ਘੱਟ ਤੋਂ ਘੱਟ ਹੁਣ ਤੂੰ ਆਪਣੇ ਇਹ ਸਮਾਨ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਜਾਂਦਾ। ਉਹ ਕਹਿਣ ਲੱਗਾ ਵੀ ਇਸ ਦੇ ਵਿੱਚ ਵੀ ਉਹ ਪਰਮਾਤਮਾ ਦੀ ਮਰਜ਼ੀ ਹੈ। ਪਰਮਾਤਮਾ ਨਾ ਹਮੇਸ਼ਾ ਆਪਣੇ ਕਰਮ ਵੇਖ ਕੇ ਆਪਾਂ ਨੂੰ ਫਲ ਦਿੰਦਾ, ਜੋ ਵੀ ਕਰਦਾ ਉਹ ਆਪਣੇ ਕਰਮਾਂ ਦੇ ਹਿਸਾਬ ਨਾਲ ਆਪਾਂ ਨੂੰ ਦਿੰਦਾ। ਮਨੁੱਖ ਦਾ ਸੁਭਾਅ ਹੈ ਕਿ ਉਹ ਗਿਲਾ ਸ਼ਿਕਵਾ ਕਰਦਾ। ਆਪਾਂ ਕਹਿੰਦੇ ਹਾਂ ਵੀ ਇੰਨਾ ਨਾਮ ਜਪਦੇ ਹਾਂ ਫਿਰ ਵੀ ਸਾਡੇ ਨਾਲ ਮਾੜਾ ਹੋਣ ਦਿਆ। ਉਹ ਆਪਣੇ ਨਾਲ ਨਾਮ ਜਪਣ ਕਰਕੇ ਨਹੀਂ ਮਾੜਾ ਹੋਣ ਦਿਆ। ਪਰਮਾਤਮਾ ਤੇ ਵਿਸ਼ਵਾਸ ਰੱਖੋ, ਤੁਹਾਡੇ ਵੱਲੋਂ ਕੀਤੇ ਜਿਹੜੇ ਕਰਮ ਨੇ ਨਾ, ਉਹਨਾਂ ਦੇ ਸਦਕਾ ਹੀ ਤੁਹਾਨੂੰ ਇਹ ਸਾਰਾ ਗਿਲੇ ਸ਼ਿਕਵੇ ਤੇ ਇਹ ਜਿਹੜੇ ਦੁੱਖ ਤੇ ਪਰੇਸ਼ਾਨੀਆਂ ਨੇ ਇਹ ਮਿਲਦੇ ਪਏ ਨੇ। ਇੱਕ ਵਾਰ ਇਹ ਦੁੱਖ ਤੇ ਪਰੇਸ਼ਾਨੀਆਂ ਜਿਹੜੀਆਂ ਨੇ ਨਾ, ਚੰਗੇ ਕਰਮ ਕਰਕੇ ਵੇਖੋ, ਤੁਹਾਡੇ ਤੋਂ ਕੋਹਾਂ ਦੂਰ ਹੋ ਜਾਣਗੇ। ਇੱਕ ਵਾਰ ਨਾ ਇੱਕ ਸੰਤ ਜੀ ਹਰ ਸਮੇਂ ਨਾਮ ਹੀ ਜਪਦੇ ਰਹਿੰਦੇ ਸਨ। ਉਹਨਾਂ ਦੇ ਕੋਲ ਇੱਕ ਮਨੁੱਖ ਆਉਂਦਾ, ਕਹਿੰਦਾ ਮੈਂ ਨਾ ਤੁਹਾਡੇ ਬਾਰੇ ਬੜਾ ਸੁਣਿਆ ਵੀ ਤੁਸੀਂ ਬੜਾ ਨਾਮ ਜਪਦੇ ਹੋ, ਮੈਨੂੰ ਵੀ ਦੱਸੋ ਇਹ ਨਾਮ ਕਿਵੇਂ ਪ੍ਰਾਪਤ ਕਰਨਾ। ਸੰਤ ਜੀ ਅੱਗੋਂ ਚੁੱਪ ਰਹਿ ਗਏ। ਉਹ ਜੋ ਮਨੁੱਖ ਸੀ ਉਹ ਇਲਾਕੇ ਦਾ ਰਾਜਾ ਸੀ। ਉਹਨੂੰ ਲੱਗਾ ਸ਼ਾਇਦ ਇਹ ਮੈਨੂੰ ਜਾਣਦੇ ਨਹੀਂ, ਤਾਂ ਕਰਕੇ ਮੈਨੂੰ ਵੇਖ ਕੇ ਤੇ ਚੁੱਪ ਕਰਕੇ ਬਹਿ ਗਏ ਨੇ, ਅੱਗੋਂ ਕੋਈ ਜਵਾਬ ਨਹੀਂ ਦਿੰਦੇ ਪਏ। ਰਾਜਾ ਫਿਰ ਕਹਿੰਦਾ ਵੀ ਤੁਸੀਂ ਜੋ ਵੀ ਨਾਮ ਸਿਮਰਨ ਦਾ ਮੁੱਲ ਬਣੇਗਾ ਨਾ, ਮੈਂ ਤੁਹਾਨੂੰ ਅਦਾ ਕਰ ਦਾਂਗਾ। ਮੇਰੇ ਕੋਲ ਬਹੁਤ ਦੌਲਤ ਹੈ, ਮੇਰੇ ਤੋਂ ਜੋ ਮੰਗੋਗੇ ਮੈਂ ਤੁਹਾਨੂੰ ਉਹ ਦੇ ਦਾਂਗਾ। ਸੰਤ ਜੀ ਨੇ ਕਿਹਾ ਵੀ ਦੇਖ ਰਾਜਾ, ਮੈਨੂੰ ਤੇਰੇ ਤੋਂ ਕੁਝ ਨਹੀਂ ਚਾਹੀਦਾ, ਪਰ ਤੇਰੇ ਫਲਾਣਾ ਇੱਕ ਨਗਰ ਦੇ ਵਿੱਚ ਇੱਕ ਪਿੰਡ ਆ, ਉੱਥੇ ਇੱਕ ਗਰੀਬ ਜਿਹਾ ਕਿਸਾਨ ਹੈ, ਪਾਈ ਪਾਈ ਲਈ ਦੂਜਿਆਂ ਦੀ ਮੁਹਤਾਜੀ ਕਰਦਾ, ਨਾਮ ਸਿਮਰਨ ਤਾਂ ਉਹਦੇ ਕੋਲ ਵੀ ਬਹੁਤ ਆ, ਉਹਨੂੰ ਵੀ ਪਤਾ ਰੱਬ ਦੇ ਨੇੜੇ ਕਿਵੇਂ ਜਾਣਾ, ਜਾ ਤੂੰ ਉੱਥੇ ਚਲਾ ਜਾ ਤੇ ਉਹਦੇ ਤੋਂ ਇਹ ਸਾਰਾ ਕੁਝ ਖਰੀਦ ਲਈ। ਰਾਜਾ ਬੜਾ ਖੁਸ਼ ਹੋਇਆ ਵੀ ਸੰਤ ਫਕੀਰ ਨੇ ਤਾਂ ਚੱਲ ਪੈਸੇ ਟਕੇ ਦਾ ਕੀ ਕਰਨਾ, ਹੁਣ ਉਹ ਜਿਹੜਾ ਗਰੀਬ ਕਿਸਾਨ ਹੈ ਇਹ ਕਿੱਡੀ ਕੁ ਗੱਲ ਹੈ, ਉਹਨੂੰ ਤਾਂ ਮੈਂ ਮਨਾ ਹੀ ਲਵਾਂਗਾ। ਉਹਨੇ ਉਹ ਜਿਹੜੀ ਗਲੀ ਮੁਹੱਲਾ ਕਦੇ ਵੇਖਿਆ ਵੀ ਨਹੀਂ ਸੀ, ਉੱਥੇ ਜਾ ਕੇ ਤੇ ਬੂਹੇ ਅੱਗੇ ਪੈਸੇ ਦੇ ਢੇਰ ਲਾ ਦਿੱਤੇ। ਉਹ ਮਨੁੱਖ ਸਵੇਰ ਹੋਈ ਤੇ ਬਾਹਰ ਆਉਂਦਾ, ਆ ਕੇ ਦੇਖਦਾ, ਕਹਿੰਦਾ ਵੀ ਤੁਸੀਂ ਇਹ ਕੀ ਕਰ ਰਹੇ ਹੋ ਰਾਜਾ? ਰਾਜਾ ਕਹਿੰਦਾ ਵੀ ਜੇ ਤੈਨੂੰ ਇਹ ਘੱਟ ਲੱਗਦੇ ਪਏ ਨੇ ਨਾ, ਜੇ ਢੇਰ ਤੈਨੂੰ ਐਵੇਂ ਲੱਗਦਾ ਪਿਆ ਵੀ ਇਹ ਘੱਟ ਏ, ਤੇ ਮੈਂ ਇੰਨਾ ਹੀ ਢੇਰ ਹੋਰ ਲਿਆ ਕੇ ਤੇ ਖੜਾ ਕਰ ਦੇਣਾ, ਜੇ ਉਹ ਵੀ ਢੇਰ ਲੱਗਦਾ ਘੱਟ ਆ ਤੇ ਤੇਰੀ ਸਾਰੀ ਗਲੀ ਧਨ ਦੌਲਤ ਨਾਲ ਭਰ ਦੇਣਾ। ਉਹ ਕਹਿੰਦਾ ਵੀ ਦੱਸੋ ਤੇ ਸਹੀ, ਇੰਨੇ ਢੇਰ ਤੁਸੀਂ ਲਾਉਂਦੇ ਕਿਸ ਕਰਕੇ ਪਏ ਹੋ? ਉਹ ਕਹਿੰਦੇ ਵੀ ਜੋ ਤੇਰੇ ਕੋਲ ਨਾਮ ਸਿਮਰਨ ਹੈ ਨਾ, ਤੂੰ ਹੁਣ ਤੱਕ ਜੋ ਵੀ ਜਪਿਆ ਉਹ ਮੈਨੂੰ ਦੇ ਦੇ।
ਉਹ ਮਨੁੱਖ ਹੱਸਣ ਲੱਗਾ, ਕਹਿੰਦਾ ਵੀ ਤੁਸੀਂ ਮੈਨੂੰ ਤਾਂ ਖਰੀਦ ਸਕਦੇ ਹੋ, ਪਰ ਉਹ ਜੋ ਵਾਹਿਗੁਰੂ ਦਾ ਨਾਮ ਆ ਨਾ, ਉਹ ਨਹੀਂ ਖਰੀਦ ਸਕਦੇ। ਜੋ ਚੀਜ਼ ਅੰਦਰ ਏ ਉਹਨੂੰ ਬਾਹਰ ਕਿਉਂ ਲੱਭਦੇ ਫਿਰਦੇ ਹੋ? ਜੋ ਨਾਮ ਤੁਸੀਂ ਬਾਹਰ ਲੱਭਦੇ ਫਿਰਦੇ ਹੋ ਨਾ, ਤੁਹਾਨੂੰ ਇਹ ਆ ਨਾਮ ਦੇ ਨਾਲ ਸਕੂਨ ਮਿਲ ਜੇਗਾ, ਪਰ ਉਹ ਸਕੂਨ ਤੇ ਉਹ ਵਾਹਿਗੁਰੂ ਦਾ ਨਾਮ ਤੁਹਾਡੇ ਅੰਦਰ ਹੀ ਹੈ। ਤੁਸੀਂ ਅੰਮ੍ਰਿਤ ਵੇਲੇ ਉੱਠ ਇਕਾਂਤ ਵਿੱਚ ਭਾਵੇਂ ਕਿਤੇ ਵੀ ਬੈਠ ਕੇ, ਜਿੱਥੇ ਤੁਹਾਨੂੰ ਲੱਗੇ ਵੀ ਪਾਣੀ ਦਾ ਵਹਾਅ ਏ, ਭਾਵੇਂ ਉੱਥੇ ਕਿਤੇ ਹਰਿਆਲੀ ਏ, ਉੱਥੇ ਬੈਠ ਕੇ ਉਸ ਵਾਹਿਗੁਰੂ ਦਾ ਨਾਮ ਜਪਿਆ ਕਰੋ। ਤੁਸੀਂ ਸਿੱਧੇ ਪਾਸੇ ਲੱਗ ਜਾਓ, ਵਾਹਿਗੁਰੂ ਤੁਹਾਨੂੰ ਸਕੂਨ, ਸੁੱਖ, ਬਰਕਤਾਂ ਆਪ ਦੇ ਦੇਣਗੇ। ਵਾਹਿਗੁਰੂ ਕਦੇ ਵੀ ਸਾਡਾ ਮਾੜਾ ਨਹੀਂ ਕਰਦੇ, ਬਸ ਉਹਨਾਂ ਤੇ ਭਰੋਸਾ ਰੱਖੋ। ਇੰਨੀ ਕਹਿਣ ਦੀ ਦੇਰ ਸੀ, ਰਾਜਾ ਵਾਪਸ ਗਿਆ। ਰਾਜੇ ਨੇ ਅੰਮ੍ਰਿਤ ਵੇਲੇ ਉੱਠਣਾ ਆਰੰਭ ਕੀਤਾ। ਉੱਠ ਕੇ ਉਹ ਦਰਿਆ ਦੇ ਕੰਢੇ ਜਾ ਕੇ ਤੇ ਬੈਠ ਜਾਇਆ ਕਰਦਾ। ਉੱਥੇ ਜਾ ਕੇ ਉਹ ਵਾਹਿਗੁਰੂ ਵਾਹਿਗੁਰੂ ਕਰਦਾ। ਜਿੰਨਾ ਸਮਾਂ ਉਹਦੇ ਮਨ ਲੱਗਦਾ ਓਨਾ ਸਮਾਂ ਹੀ ਕਰਦਾ। ਕੁਝ ਦਿਨ ਬਾਅਦ ਜਿਹੜੀ ਮਨ 'ਚ ਬੇਚੈਨੀ, ਬੜਾ ਜ਼ਿਆਦਾ ਉਹ 'ਚ ਕਾਹਲਾਪਨ ਸੀ, ਉਹ ਹੌਲੀ ਹੌਲੀ ਦੂਰ ਹੋ ਗਿਆ। ਦੇਖਦੇ ਹੀ ਦੇਖਦੇ ਸਾਰੇ ਉਹਦੇ ਗਿਲੇ ਸ਼ਿਕਵੇ ਪਰਮਾਤਮਾ ਨਾਲੋਂ ਦੂਰ ਹੋ ਗਏ ਤੇ ਉਹ ਹੁਣ ਜੋ ਬਾਹਰ ਚੀਜ਼ ਲੱਭਦਾ ਪਿਆ ਸੀ ਉਹਦੇ ਅੰਦਰ ਸੀ। ਐਵੇਂ ਆਪਣੇ ਨਾਲ ਹੁੰਦਾ, ਆਪਾਂ ਸਕੂਨ ਤੇ ਵਾਹਿਗੁਰੂ ਨੂੰ ਬਾਹਰ ਲੱਭਦੇ ਪਏ ਹਾਂ, ਪਰ ਉਹ ਤਾਂ ਆਪਣੇ ਅੰਦਰ ਨੇ। ਬਸ ਲੋੜ ਹੈ ਵਾਹਿਗੁਰੂ ਨੂੰ ਅੰਦਰ ਤੱਕਣ ਦੀ, ਉਸ 'ਤੇ ਭਰੋਸਾ ਰੱਖਣ ਦੀ। ਜਿਸ ਦਿਨ ਇਹ ਚੀਜ਼ ਆ ਗਈ, ਸਾਰੇ ਦੁੱਖ ਤੇ ਦਲਿੱਦਰ ਦੂਰ ਹੋ ਜਾਣੇ ਨੇ। ਫਿਰ ਸੰਗਤ ਜੀ, ਪਰਮਾਤਮਾ ਜੋ ਕਰਦੇ ਨੇ ਉਹ ਚੰਗੇ ਲਈ ਕਰਦੇ ਨੇ। ਉਹਨਾਂ 'ਤੇ ਭਰੋਸਾ ਕਰਕੇ ਦੇਖੋ ਤੇ ਪਰਮਾਤਮਾ ਦਾ ਨਾਮ ਲੈ ਕੇ ਦੇਖੋ, ਸਾਰੇ ਦੁੱਖ, ਪਰੇਸ਼ਾਨੀਆਂ, ਦਲਿੱਦਰ, ਰੋਗ ਸਭ ਕੁਝ ਦੂਰ ਹੋ ਜਾਣਾ। ਲੋੜ ਹੈ ਉਸ ਪਰਮਾਤਮਾ ਵੱਲ ਇੱਕ ਕਦਮ ਵਧਾਉਣ ਦੀ, ਉਹ ਤਾਂ ਹਜ਼ਾਰ ਕਦਮ ਆਪਣੇ ਵੱਲ ਚੱਲ ਕੇ ਆਉਣਗੇ। ਫਿਰ ਸੰਗਤ ਜੀ, ਅੱਜ ਦੀ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਤੁਸੀਂ ਇਹ ਵੀਡੀਓ ਕਿਸ ਥਾਂ ਤੋਂ ਦੇਖ ਰਹੇ ਹੋ, ਉਹ ਥਾਂ ਤੇ ਆਪਣਾ ਨਾਮ ਸੰਗਤ ਜੀ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ ਵੀ ਤੁਸੀਂ ਕਿੱਥੋਂ ਸਾਡੇ ਨਾਲ ਜੁੜੇ ਹੋਏ ਹੋ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।